ਵਿਨੋਦ ਸਿੰਘ, ਕੀ ਕਾਰਨ ਹੈ ਕਿ ਅੱਜ ਜਿਹੜਾ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ?
ਇਹ ਵੀਰ ਜੀ ਸੜਕ ਦਾ ਮਸਲਾ ਹੈ। ਠੇਕੇਦਾਰ ਨੂੰ ਬੇਨਤੀਆਂ ਬੜੀਆਂ ਕੀਤੀਆਂ, ਵਾਕੇ ਮੋੜ ਤੋਂ ਲੈ ਕੇ ਤੇ ਸੋਢੇ ਵਾਲੇ ਤੱਕ ਸੜਕ ਦਾ ਬਹੁਤ ਮੰਦਾ ਹਾਲ ਆ। ਇੰਨਾ ਜ਼ਿਆਦਾ ਮੰਦਾ ਹਾਲ ਵੀ ਉੱਤੋਂ ਬਾਬੇ ਬੁੱਢੇ ਦਾ ਮੇਲਾ ਹੈ। ਅਸੀਂ ਠੇਕੇਦਾਰ ਨੂੰ ਇੰਨੀ ਬੇਨਤੀ ਕੀਤੀ ਹੈ ਵੀ ਤੁਸੀਂ ਉੱਤੇ ਪਤਲਾ ਪਤਲਾ ਪਾ ਕੇ ਤੇ ਇੱਕ ਸੜਕ ਚਾਲੂ ਕਰ ਦਿਓ। ਲਾਰੇ ਤੋਂ ਲਾਰਾ ਲਾਈ ਜਾਂਦੇ, ਅੱਜ ਲੈਂਦੇ ਭਲਕੇ ਸਾਹੀ। ਚੌਂ ਦਿਨਾਂ ਦਾ ਟਾਈਮ ਦਿੱਤਾ ਸੀ, ਚਾਰ ਦਿਨ ਹੋ ਗਏ ਆ। ਅੱਜ ਹਾਰ ਕੇ ਧਰਨਾ ਲਾਇਆ ਹੈ ਵੀ ਸਾਡਾ ਨਹੀਂ ਸਰਦਾ ਕਰਕੇ ਤੇ ਸਾਡੀ ਮਜਬੂਰੀ ਹੈ ਤਾਂ ਲਾਇਆ ਧਰਨਾ, ਨਹੀਂ ਤੇ ਉਤਰਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਕਦੋਂ ਤੱਕ ਧਰਨਾ ਜਾਰੀ ਫਿਰ ਰਹੇਗਾ?
ਇਹ ਜਿੰਨਾ ਚਿਰ ਸਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ, ਜਿੰਨਾ ਚਿਰ ਸਾਡਾ ਮਸਲਾ ਹੱਲ ਨਾ ਹੋਇਆ, ਓਨਾ ਚਿਰ ਅਸੀਂ ਧਰਨਾ ਨਹੀਂ ਉਠਾਵਾਂਗੇ।
ਤੇ ਬਲਜਿੰਦਰ ਵੀਰ ਜੀ, ਕੀ ਨੌਬਤ ਅੱਜ ਇੰਨੀ ਆ ਗਈ ਕਿ ਧਰਨਾ ਪ੍ਰਦਰਸ਼ਨ ਦੇਣਾ ਪੈ ਰਿਹਾ?
ਨੌਬਤਾ ਸਿਮਰਨ ਜੀ, ਬਹੁਤ ਦਿਨਾਂ ਤੋਂ ਤੁਸੀਂ ਭਲੀ ਭਾਂਤ ਜਾਣੂ ਜੇ, ਇਸ ਇਲਾਕੇ ਦੇ ਹੀ ਸਾਡੇ ਸੱਜਣ ਜੇ, ਵੀ ਇਸ ਰੋਡ ਦਾ ਬਹੁਤ ਬੁਰਾ ਹਾਲ ਆ। ਡੇਢ ਸਾਲ ਤੋਂ, ਪਿਛਲੇ ਡੇਢ ਸਾਲ ਤੋਂ ਪਰੇਸ਼ਾਨੀਆਂ ਸਹਿੰਦੇ ਆ ਰਹੇ ਆ। ਹੁਣ ਕੀ ਸੀ, ਵਾਰ-ਵਾਰ ਪ੍ਰਸ਼ਾਸਨ ਨੂੰ ਅਸੀਂ ਬਹੁਤ ਵਾਰ ਬੇਨਤੀ ਕਰ ਚੁੱਕੇ ਆ, ਮਿੰਨਤ ਵੀ ਕਰ ਚੁੱਕੇ ਆ ਵੀ ਯਾਰ ਦੱਸੋ ਤਿੰਨ ਕਿਲੋਮੀਟਰ ਦਾ ਟੋਟਾ ਸਾਡਾ ਸੜਕ ਦਾ ਕਿਉਂ ਨਹੀਂ ਬਣ ਰਿਹਾ? ਅੱਗੇ ਬਾਬਾ ਬੁੱਢਾ ਸਾਹਿਬ ਦਾ ਮੇਲਾ ਆ ਰਿਹਾ ਹੈ, ਉਹਦੇ ਪੈ ਸੰਗਤਾਂ ਪੈਦਲ ਵੀ ਜਾਣਾ, ਮੇਨ ਰਸਤਾ ਨੱਬੇ ਪਰਸੈਂਟ ਲੋਕ ਇੱਧਰ ਦੀ ਜਾਂਦੇ ਰਸਤਾ ਦੇ ਸੰਗਤਾਂ ਦੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਅੱਜ ਅਸੀਂ ਅੱਕ ਕੇ ਇਸ ਮੁਜ਼ਾਹਰਾ ਕਰ ਰਹੇ ਹਾਂ, ਆਪਦਾ ਰੋਸ ਮੁਜ਼ਾਹਰਾ ਕਰ ਰਹੇ ਹਾਂ ਵੀ ਸਾਡੀ ਕੋਈ ਸੁਣਵਾਈ ਕੀਤੀ ਹੈ ਪ੍ਰਸ਼ਾਸਨ ਨੇ, ਸਾਨੂੰ ਸੁਣਿਆ ਨਹੀਂ, ਕਿਉਂਕਿ ਸਮਝ ਨਹੀਂ ਰਿਹਾ ਜਾਂਦਾ ਪ੍ਰਸ਼ਾਸਨ ਨੂੰ, ਇਹ ਇਲਾਕਾ ਨਹੀਂ ਆਉਂਦਾ, ਸ਼ਾਇਦ ਉਹਨਾਂ ਦੇ ਅਧੀਨ ਨਹੀਂ ਆ ਰਿਹਾ, ਸ਼ਾਇਦ ਪੰਜਾਬ ਦੀ ਲਕੀਰ ਤੋਂ ਬਾਹਰ ਆ ਮੈਨੂੰ ਤਾਂ ਲੱਗਦਾ ਹੈ, ਜਿਹੜਾ ਉਹਨਾਂ ਨੇ ਸੁਣ ਨਹੀਂ ਰਹੇ। ਕੋਈ ਐਮਐਲਏ, ਕੋਈ ਡੀਸੀ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। ਇਸ ਕਰਕੇ ਮੁਜ਼ਾਹਰਾ ਲਾ ਕੇ ਬੈਠੇ। ਸਾਡੀ ਬੇਨਤੀ ਹੈ ਵੀ ਸਾਡੀ ਸੜਕ ਬਣਵਾਈ ਜਾਵੇ, ਓਨਾ ਚਿਰ ਅਸੀਂ ਨਹੀਂ ਉੱਠਾਂਗੇ।
ਸੜਕ ਦੀ ਗੱਲ ਕਰੀਏ, ਕਿੰਨੇ ਸਮੇਂ ਤੋਂ ਇਸ ਤਰ੍ਹਾਂ ਦੀ ਖਰਾਬ ਹੈ?
ਸਰ ਜੀ, ਪਹਿਲਾਂ ਤਾਂ ਚਾਰ ਸਾਲ ਤੋਂ ਤਾਂ ਪਹਿਲਾਂ ਪੰਜ ਸਾਲ ਮਨਜ਼ੂਰੀ ਨਹੀਂ ਮਿਲੀ, ਸੜਕ ਮਨਜ਼ੂਰ ਹੋਈ ਐਨਐਚ ਹਾਈਵੇ ਬਣੇ ਨੂੰ ਡੇਢ ਸਾਲ ਟੈਂਡਰ ਹੋਏ ਨੂੰ ਹੋ ਗਿਆ ਜੀ, ਜਿਹਦਾ ਅਪ੍ਰੈਲ ਦੇ ਵਿੱਚ ਸਮਾਪਤੀ ਹੋ ਚੁੱਕੀ। ਤੁਸੀਂ ਔਨ ਰਿਕਾਰਡ ਗਡਕਰੀ ਸਾਹਿਬ ਦੀ ਸਪੀਚ ਕੱਢ ਸਕਦੇ ਜੇ ਵੀ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਆਰਫਕੇ ਤੋਂ ਲੈ ਕੇ ਜੋ ਮੁਕਤਸਰ ਤੱਕ ਦੀ ਰੋਡ ਕੰਪਲੀਟ ਹੋਣੀ ਸੀ, ਪਰ ਸਾਰੀ ਦਾ ਬਹੁਤ ਬੁਰਾ ਹਾਲ ਆ। ਇੱਥੋਂ ਅਸੀਂ ਇੰਨੇ ਤੰਗ ਆ, ਪਰੇਸ਼ਾਨ ਆ, ਰੋੜਿਆਂ ਨਾਲ ਹਾਦਸੇ ਹੋ ਰਹੇ ਆ, ਰੋਜ਼ਾਨਾ ਰੋੜੇ ਵੱਜਦੇ ਆ ਗੱਡੀਆਂ ਦੇ, ਕਦੀ ਸ਼ੀਸ਼ੇ ਟੁੱਟ ਰਹੇ ਆ, ਕਦੀ ਕਾਰਾਂ ਸ਼ੀਸ਼ੇ ਟਾਇਰ ਪਾੜ ਰਹੇ ਨੇ ਕਈਆਂ ਸੱਜਣਾਂ ਦੇ। ਇਸ ਕਰਕੇ ਦੁਖੀ ਹੋ ਕੇ ਅੱਜ ਅਸੀਂ ਰੋਸ ਮੁਜ਼ਾਹਰਾ ਕਰ ਰਹੇ ਹਾਂ।
ਇਹ ਕਦੋਂ ਤੱਕ ਇਹ ਜਾਰੀ ਰਹੇਗਾ?
ਇਹ ਜਦੋਂ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਓਨਾ ਚਿਰ ਜਾਰੀ ਰਹੇਗਾ ਜੀ। ਜਾਂ ਜੇ ਪ੍ਰਸ਼ਾਸਨਿਕ ਅਧਿਕਾਰੀ ਆਉਣ, ਸਾਨੂੰ ਦੱਸਣ, ਇਹ ਕੰਮ ਸ਼ੁਰੂ ਕਰਾਉਣ, ਫਿਰ ਬੰਦ ਕਰਾਂਗੇ, ਨਹੀਂ ਤੇ ਜਾਰੀ ਰਹੇਗਾ।